ਲੁਧਿਆਣਾ ਦੇ ਮਾਲੋਟਾ ਐਕਸਟੈਂਸ਼ਨ ਗੁਰਦਰਾ ਸਾਹਿਬ ਦੇ ਵਿੱਚ ਸੰਗਤ ਵੱਲੋਂ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਬੱਚਿਆਂ ਨੇ ਹਿੱਸਾ ਲਿਆ ਇਸ ਦੌਰਾਨ ਉਹਨਾਂ ਦੇ ਕਲਾ ਮੁਕਾਬਲੇ ਕਰਵਾਏ ਗਏ ਤੇ ਗੁਰਬਾਣੀ ਦੇ ਨਾਲ ਚੋੜਿਆ ਗਿਆ ਇਸ ਮੌਕੇ ਪ੍ਰਬੰਧਕਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਵੱਲੋਂ ਇਸ ਛੁੱਟੀਆਂ ਦੇ ਦੌਰਾਨ ਇਹਨਾਂ ਬੱਚਿਆਂ ਨੂੰ ਸਮਰ ਕੈਂਪ ਜ਼ਈਏ ਪ੍ਰੈਕਟੀਕਲੀ ਤੌਰ ਤੇ ਕਲਾ ਮੁਕਾਬਲੇ ਕਰਵਾਏਗੇ ਹਨਾ ਕਿਹਾ ਇਸ ਵਿੱਚ ਬੱਚਿਆਂ ਨੂੰ ਹੌਸਲਾ ਫਜ਼ਾਈ ਮਿਲਦੀ ਹੈ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹਾਂਜੀ ਸਾਰੇ ਬੱਚਿਆਂ ਨੂੰ ਅਸੀਂ 골ਡ ਮੈਡਲ ਦਿੱਤੇ ਨੇ ਬੱਚਿਆਂ ਨੂੰ ਅਸੀਂ ਗਰੁੱਪ ਫੋਟੋਗ੍ਰਾਫਸ ਦਿੱਤੀਆਂ ਨੇ ਬੱਚਿਆਂ ਨੂੰ ਉਤਸ਼ਾਹ ਹੁੰਦਾ ਹੈ ਕਿ ਅਸੀਂ ਆਵਾਂਗੇ ਸਾਨੂੰ ਕੁਝ ਮਿਲੇਗਾ ਅਸੀਂ ਫਸਟ ਡੇ ਬੱਚਿਆਂ ਨੂੰ ਵੈਲਕਮ ਕਿਟਸ ਦਿੱਤੀਆਂ ਨੇ ਜਿਦੇ ਵਿੱਚ ਬੱਚਿਆਂ ਨੂੰ ਗਿਫਟਸ ਦਿੱਤੇ ਨੇ ਸੋ ਸਾਡਾ ਮੇਨ ਮੋਟਿਵ ਹੈ ਕਿ ਬੱਚੇ ਕੈਂਪ ਦੇ ਦੌਰਾਨ ਕਿਉਂਕਿ ਅਸੀਂ ਵੈਦਰ ਸਾਰੇ ਦੇਖ ਰਹੇ ਹਾਂ ਔਰ ਛੁੱਟੀਆਂ ਵਾਲਾ ਮਾਹੌਲ ਹੈ ਕਿ ਕੋਈ ਬੱਚਾ ਛੁੱਟੀ ਨਾ ਕਰੇ ਸਾਡੇ ਕੋਲ ਸਾਰੇ ਬੱਚੇ ਆਣ ਤਾਂ ਅਸੀਂ ਮੈਕਸਿਮਮ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਦੇ ਲਈ ਇੰਟਰਸਟਿੰਗ ਵੀ ਬਣਾਇਆ ਜਾਏ ਔਰ ਬੱਚੇ ਕੁਝ ਸਿੱਖ ਕੇ ਵੀ ਜਾਣ ਤਾਂ ਅਸੀਂ ਕੋਈ ਵੀ ਅੱਜ ਸੈਸ਼ਨ ਨਹੀਂ ਲਗਾਇਆ ਬੱਚਿਆਂ ਲਈ ਜਿੰਨਾ ਵੀ ਬੱਚਿਆਂ ਨੂੰ ਸਿਖਾਇਆ ਹੈ ਉਹ ਸਾਰਾ ਰੋਲ ਪਲੇ ਬੱਚਾ ਨੇ ਐਕਟਿੰਗ ਕੀਤੀ ਹੈ ਐਟ ਅਕੋਰਡਿੰਗਲੀ ਉਹਨਾਂ ਨੂੰ ਸਾਰਾ ਸਿਖਾਇਆ ਹੈ ਹਰ ਬੱਚੇ ਨੇ ਐਕਟਿੰਗ ਕੀਤੀ ਹੈ ਆਕੇ ਕਈ ਬੱਚਾ ਨੇ ਕੀਰਤਨ ਕੀਤਾ ਹੈ ਕਈਆਂ ਨੇ ਕੈਲੀਗ੍ਰਾਫੀ ਕੀਤੀ ਹੈ ਤੋ ਲਰਨਿੰਗ ਸੈਸ਼ਨ ਜਿਹੜੇ ਵੀ ਸਿਗੇ ਉਹ ਸਾਰੇ ਅੱਜ ਸਿੰਪਲੀ ਟੀਚਿੰਗ ਟੀਚਿੰਗ ਮੈਥਡਸ ਵਲੇ ਨਹੀਂ ਸਿਗੇ ਸਾਰੇ ਕਿਸੇ ਨਾ ਕਿਸੇ ਯੂਨਿਕ ਤਰੀਕੇ ਦੇ ਨਾਲ ਬੱਚੇ ਸਿੱਖ ਕੇ ਗਏ ਨੇ ਤਾਂ ਅੱਜ ਦਾ ਦਿਨ ਸਾਡੇ ਲਈ ਬਹੁਤ ਸਪੈਸ਼ਲ ਸਿਗਾ ਸਾਡੇ ਮੈਕਸਿਮਮ ਬੱਚੇ ਅੱਜ ਆਏ ਨੇ ਬੱਚਿਆਂ ਨੂੰ ਅਸੀਂ 골ਡ ਮੈਡਲਸ ਦਿੱਤੇ ਨੇ ਔਰ ਬੱਚੇ ਬਹੁਤ ਖੁਸ਼ ਗਏ ਨੇ ਕਿਉਂਕਿ ਉਹਨਾਂ ਨੇ ਆਪਣੇ ਆਪ ਕ੍ਰੀਏਟਿਵ ਆਈਡੀਆਜ਼ ਲੈ ਕੇ ਗੁਰੂ ਨਾਨਕਸ ਵਰਲਡ ਇੱਕ ਬੱਚਿਆਂ ਨੇ ਕ੍ਰੀਏਟ ਕੀਤਾ ਹੈ। ਜੀ। ਅਲੱਗ-ਅਲੱਗ ਇੱਕ-ਇੱਕ ਸ਼ੀਟ ਸਾਰੇ ਬੱਚਿਆਂ ਨੂੰ ਦਿੱਤੀ ਗਈ ਹੈ ਔਰ ਤੁਸੀਂ ਅਗਰ ਉਹ ਸ਼ੀਟਸ ਦੇਖੋ ਕਿ ਬੱਚਿਆਂ ਦੇ ਕੀ ਆਈਡੀਆਜ਼ ਨਿਕਲ ਕੇ ਆਏ ਨੇ ਬੱਚਿਆਂ ਦੇ ਮਾਈਂਡਸ ਦੇ ਵਿੱਚੋਂ ਜਿੱਤੇ ਤੱਕ ਅਸੀਂ ਵੀ ਨਹੀਂ ਪਹੁੰਚ ਪਾ ਰਹੇ। ਇੰਨੇ ਬੱਚੇ ਕਿਉਂਕਿ 5 ਦਿਨਾਂ ਲਈ ਬੱਚਿਆਂ ਨੂੰ ਸਿਖਾਇਆ ਔਰ ਬੱਚਿਆਂ ਨੇ ਮਨ ਤਾਂ ਸਾਨੂੰ ਪਤਾ ਹੈ ਕਿ ਕਿੰਨੇ ਪਵਿੱਤਰ ਹੁੰਦੇ ਨੇ ਹੈਨਾ ਬੱਚਿਆਂ ਦੇ ਮਾਈਂਡਸ ਆਲਵੇਜ਼ ਕਲੀਅਰ ਤਾਂ ਉਹਨਾਂ ਨੇ ਇੰਨੇ ਅੱਛੇ-ਅੱਛੇ ਆਈਡੀਆਜ਼ ਦਿੱਤੇ ਇੱਕ ਅੱਛਾ ਔਰ ਉਹ ਪੂਰੇ ਅਸੀਂ ਪੈਰੈਂਟਸ ਦੇ ਨਾਲ ਲਈ ਡਿਸਪਲੇ ਕੀਤੇ ਅਸੀਂ ਰੋਪਸ ਦੇ ਨਾਲ ਹੈਂਗ ਕਰਕੇ ਹਰ ਬੱਚੇ ਦੇ ਆਈਡੀਆਜ਼ ਉਹ ਡਿਸਪਲੇ ਤੇ ਲਗਾ ਕੇ ਔਰ ਬੱਚਾ ਨੇ ਪੂਰੇ ਪੂਰੇ ਪੈਰਾਗ੍ਰਾਫਸ ਲਿਖੇ ਨੇ ਔਨੈਸਟੀ ਦੇ ਉੱਤੇ ਔਰ ਫਰਗੀਵਨੈਸ ਦੇ ਉੱਤੇ ਬੱਚਾ ਨੇ ਆਪਣਾ ਪੂਰਾ ਆਪਣੇ ਆਪ ਨੂੰ ਕ੍ਰੀਏਟਿਵ ਤਰੀਕੇ ਦੇ ਨਾਲ ਸਾਰਿਆਂ ਨੇ ਪੇਸ਼ ਕੀਤਾ ਅੱਜ ਦਾ ਦਿਨ ਸ਼ਾਇਦ ਬੱਚਿਆਂ ਦੇ ਜਿਹੜੇ ਕਲਾ ਮੁਕਾਬਲੇ ਆ ਇਹਨਾਂ ਨੂੰ ਅੱਗੇ ਪਹੁੰਚਾਉਣ ਦੇ ਵਿੱਚ ਮਦਦ ਕਰਦੇ ਦੇਖੋ ਸਾਡਾ ਮੇਨ ਆਬਜੈਕਟ ਹੈ ਕਿ ਬੱਚੇ ਨੂੰ ਸਿਖਾਣਾ ਬੱਚਾ ਕੋਈ ਚੀਜ਼ ਸਿੱਖ ਕੇ ਜਾਏ ਤਾਂ ਉਹ ਜਿਹੜੇ ਆਈਡੀਆਜ਼ ਬੱਚੇ ਦੇ ਮਾਈਂਡ 'ਚ ਆ ਰਹੇ ਹਨ ਅਸੀਂ ਲੋਕ ਕੀ ਕਰਦੇ ਹਾਂ ਅਸੀਂ ਬੱਚੇ ਨੂੰ ਸਿਖਾਉਂਦੇ ਹੀ ਰਹਿ ਜਾਂਦੇ ਹਾਂ ਅਸੀਂ ਖਾਂਦੇ ਹੀ ਰਹਿ ਜਾਂਦੇ ਹਾਂ ਉਹਨਾਂ ਨੂੰ ਸੁਣਦੇ ਨਹੀਂ ਆ ਅੱਧੀ ਡੇਟ ਵਿੱਚ ਬੱਚਿਆਂ ਨੂੰ ਇਅਰਸ ਦੇਣਾ ਉਹਨਾਂ ਨੂੰ ਕਹਿਣਾ ਵੀ ਅਸੀਂ ਸੁਣ ਰਹੇ ਹਾਂ ਤੁਸੀਂ ਆਪਣੇ ਆਈਡੀਆਜ਼ ਲਿਆਓ ਉਹ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਤੇ ਉਹ ਪ੍ਰੈਕਟੀਕਲੀ ਦੋ ਪ੍ਰੈਕਟੀਕਲੀ ਹਾਂ ਉਹ ਬੱਚਿਆਂ ਨੇ ਪ੍ਰੈਕਟੀਕਲੀ ਜੋ ਲਿਖ ਸਕਦੇ ਹਰ ਬੰਦੇ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ ਐਕਸਪ੍ਰੈਸ ਕਰਨ ਦਾ ਕਈਆਂ ਨੇ ਆਰਟ ਬਣਾ ਕੇ ਆਪਣੇ ਆਪ ਨੂੰ ਐਕਸਪ੍ਰੈਸ ਕੀਤਾ ਹੈ ਕਿਆਨੀ ਲਿਖ ਕੇ ਆਪਣੇ ਆਪ ਨੂੰ ਐਕਸਪ੍ਰੈਸ ਕੀਤਾ ਹੈ ਕਿਆਨੀ ਰੋਲ ਪਲੇ ਕਰਕੇ ਐਕਟਿੰਗ ਕਰਕੇ ਆਪਣੇ ਆਪ ਨੂੰ ਕਿਆਨੀ ਸਟੋਰੀਜ਼ ਦੇ ਫਾਰਮ ਦੇ ਵਿੱਚ ਐਕਸਪ੍ਰੈਸ ਕੀਤਾ ਹੈ ਅੱਜ ਸਾਰੇ ਬੱਚਿਆਂ ਨੇ ਜੋ ਇੱਕ ਵਿਜਨ ਦੇਖਿਆ ਕ੍ਰੀਏਟਿੰਗ ਗੁਰੂ ਨਾਨਕਸ ਵਰਲਡ ਜੋ ਕਿ ਸਾਡਾ ਥੀਮ ਸੀਗਾ ਪੂਰੇ ਤੇ ਪੂਰੇ ਕੈਂਪ ਦਾ ਉਹਨਾਂ ਨੇ ਉਸ ਥੀਮ ਦੇ ਉੱਤੇ ਵਰਕਆਊਟ ਕੀਤਾ ਕਿ ਅਸੀਂ ਕਿਵੇਂ ਗੁਰੂ ਨਾਨਕ ਦਾ ਵਰਲਡ ਕ੍ਰੀਏਟ ਕਰ ਸਕਦੇ ਹਾਂ ਆਪਣੇ ਆਪ ਨੂੰ ਖਾਸ ਤ ਇਿੱਥੇ ਉਹ ਬੱਚਿਆਂ ਨੂੰ ਇੱਕ ਧਾਰਨਿਕਤਾ ਦੇ ਨਾਲ ਜਿਹੜਾ ਜੋੜਨ ਦਾ ਯਤਨ ਕੀਤਾ ਗਿਆ ਜਿਸ ਤਰੀਕੇ ਨਾਲ ਦੱਸ ਦਸਿਓ ਕਿ ਇੱਕ ਮੁਕਾਬਲੇ ਹੀ ਨਹੀਂ ਉਹਨਾਂ ਨੂੰ ਅੱਜ ਮੈਂ ਪ੍ਰੈਕਟੀਕਲੀ ਤੌਰ ਤੇ ਉਹਨਾਂ ਨੂੰ ਤਾਂ ਸ਼ਾਇਆ ਗਿਆ ਉਹਨੇ ਪੈਰਾਗ੍ਰਾਫਸ ਬਣਾਏ ਨੇ ਤੇ ਨਾਲ-ਨਾਲ ਡੋਰਾ ਸਾਹਿਬ ਦੇ ਵਿੱਚ ਵੀ ਉਹਨਾਂ ਨੂੰ ਲਿਆਂਦਾ ਗਿਆ ਤਾਂਕਿ ਹਾਂਜੀ ਲਾਸਟ ਦੇ ਸੀਗਾ ਅੱਜ ਤਾਂ 1 ਘੰਟਾ ਬੱਚੇ ਦਾ ਸਮਾਗਮ ਹੋਇਆ ਹੈ ਬੱਚਿਆਂ ਦੇ ਸਮਾਗਮ ਦੇ ਵਿੱਚ ਪੇਰੈਂਟਸ ਨੇ ਵੀ ਸਭ ਨੇ ਦੇਖਿਆ ਕਿ ਬੱਚਿਆਂ ਨੇ 4 ਦਿਨ ਅ ਤੱਕ ਕੀ ਕੀਤਾ ਕੈਲੀਗ੍ਰਾਫੀ ਵਾਲੇ ਬੱਚਾ ਨੇ ਕੈਲੀਗ੍ਰਾਫੀ ਡਿਸਪਲੇ ਕੀਤੀ ਆਰਟ ਵਾਲੇ ਬੱਚਿਆਂ ਨੇ ਆਪਣਾ ਆਰਟ ਡਿਸਪਲੇ ਕੀਤਾ ਹਾਰਮੋਨੀਅਮ ਵਾਲੇ ਬੱਚਿਆਂ ਨੇ ਕੀਰਤਨ ਕੀਤਾ ਪਲੇ ਵਾਲੇ ਬੱਚਿਆਂ ਨੇ ਪਲੇ ਕੀਤਾ ਤਾਂ ਸਭ ਦਾ ਟੌਪਿਕ ਸੇਮ ਰਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਵਿੱਚ ਕੀ ਵਰਲਡ ਸੀਗਾ ਜਿਹਦੇ ਵਿੱਚ ਕਰਾਪਸ਼ਨ ਨਾ ਹੋਏ ਜਿਹਦੇ ਵਿੱਚ ਆਨੈਸਟੀ ਹੋਏ ਜਿਹਦੇ ਵਿੱਚ ਝੂਠ ਨਾ ਬੋਲਿਆ ਜਾਏ ਜਿਹਦੇ ਵਿੱਚ ਵੱਡਿਆਂ ਦੀ ਇੱਜ਼ਤ ਹੋਏ ਜਿਹਦੇ ਵਿੱਚ ਗਰੀਬ ਬੰਦੇ ਨੂੰ ਜਾਂ ਅਸੀਂ ਆਪਸ ਵਿੱਚ ਦੂਜੇ ਦੀ ਹੈਲਪ ਕਰੀਏ ਉਹ ਸਾਰਾ ਦਾ ਸਾਰਾ ਸ਼ੇਅਰਿੰਗ ਇਸਕੇਅਰਿੰਗ ਉਹ ਪੂਰਾ ਸੀਨ ਇੱਕ ਕ੍ਰੀਏਟ ਕੀਤਾ ਗਿਆ ਹਾਂਜੀ ਸਰ ਸੈਮੀਨਾਰ ਕਰਾਇਆ ਗਿਆ ਬੱਚਿਆਂ ਦਾ ਅੱਜ ਜਿਹੜਾ ਖਾਸ ਤੌਰ ਤੇ ਸਮਰ ਕੈਂਪ ਸੀ ਵਿੱਚ ਬੱਚੇ ਆਏ ਨੇ ਆਪ ਉਹਨਾਂ ਨੂੰ ਕਲਾ ਮੁਕਾਬਲੇ ਦਾ ਇੱਕ ਮੌਕਾ ਦੇ ਸਕਦੇ ਆ ਪਰ ਦੂਸਰੇ ਪਾਸੇ ਉਹਨਾਂ ਨੂੰ ਇੱਕ ਹੀ ਦੇ ਨਾਲ ਇਹ ਅੰਤਰ ਜਿਹੜਾ ਜੋੜਨ ਦਾ ਵੀ ਯਤਨ ਕੀਤਾ ਹੈ ਕਈ ਬੱਚਿਆਂ ਨੇ ਗੁਰਿੰਦ ਕੈਂਪ ਸ਼ਬਦ ਸਿੱਖਿਆ ਨੇ ਕੀਰਤਨ ਸਿੱਖਿਆ ਹੈ ਉਹ ਸਾਰਾ ਅੱਜ ਉਹਨਾਂ ਨੇ ਪੇਰੈਂਟਸ ਦੇ ਸਾਹਮਣੇ ਇੱਕ ਘੰਟਾ ਪੂਰੀ ਨਾਲ ਦੀ ਪਰਫਾਰਮੈਂਸ ਲਈ ਹੈ ਛੇ-ਸੱਤ ਸ਼ਬਦ ਉਹਨਾਂ ਨੇ ਅਲੱਗ-ਅਲੱਗ ਗਰੁੱਪਾਂ ਨਾਲ ਨੇ ਪੜ੍ਹੇ ਨੇ ਤੇ ਇਸ ਉਹਨਾਂ ਨੂੰ ਸਾਰੀ ਚੀਜ਼ ਦੱਸੀ ਗਈ ਹੈ ਉਹ ਸਾਰਾ ਉਹਨਾਂ ਨੇ ਅੱਜ ਆਪਣੇ ਮੇਨ ਹਾਲ ਦਵਾਹਾਲ ਦੇ ਵਿੱਚ ਆ ਕੇ ਪੇਰੈਂਟਸ ਦੇ ਸਾਹਮਣੇ ਸਾਰਾ ਕੁਝ ਪਰਫਾਰਮ ਕੀਤਾ ਹੈ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਇੱਕ ਪਾਸੇ ਸਮਾਗਮ ਇੱਕ ਪਾਸੇ ਕੀਰਤਨ ਚੱਲ ਰਿਹਾ ਹੈ ਦੂਸਰੇ ਪਾਸੇ ਬੱਚੇ ਜਿਹੜੇ ਆ ਪ੍ਰੈਕਟੀਕਲੀ ਤੌਰ ਤੇ ਆਪਣਾ ਵਰਕ ਕਰ ਰਹੇ ਨੇ ਕੰਮ ਕਰ ਰਹੇ ਨੇ ਹਾਂਜੀ ਉਹਦੇ ਪਾਸੇ ਵੀ ਇਹ ਸੀ ਕਿ ਜੂਨੀਅਰ ਵੀ ਪਰਫਾਰਮੈਂਸਸ ਆਈਆਂ ਸਾਰੀਆਂ ਬੱਚਿਆਂ ਦੀ ਸੂਈ ਤਿਆਰ ਕੀਤੀਆਂ ਗਈਆਂ ਸਨ ਉਹਨਾਂ ਨੇ ਜੋ ਪੇਂਟਿੰਗ ਕੀਤੀ ਜੋ ਉਹਨਾਂ ਨੇ ਡਰਾਇੰਗ ਕੀਤੀ ਸਾਰਾ ਡਿਸਪਲੇ ਕੀਤਾ ਤੇ ਬੱਚੇ ਬੜੇ ਐਕਸਾਈਟਿਡ ਸੀਗੇ ਆਪਣੇ ਪੇਰੈਂਟਸ ਨੂੰ ਦਿਖਾ ਰਹੇ ਸੀ ਮੈਂ ਬਣਾਇਆ ਹੈ ਮੈਂ ਬਣਾਇਆ ਹੈ ਸੋ ਇਟ ਵਾਸ ਅ ਵੈਰੀ ਗੁੱਡ ਐਕਸਪੀਰੀਅੰਸ ਫਾਰ ਬੱਚਿਆਂ ਦੇ ਇੱਕ ਮੁਕਾਬਲਾ ਉਹਨਾਂ ਦਾ ਜਿਵੇਂ ਬੱਚਿਆਂ ਦੇ ਨਾਲ ਕੰਪੀਟੀਸ਼ਨ ਨਹੀਂ ਹੁੰਦਾ ਹਾਂਜੀ ਸਾਡਾ ਕੰਪੀਟੀਸ਼ਨ ਜੋ ਪਰ ਸਾਡਾ ਕੰਪੀਟੀਸ਼ਨ ਜੋ ਪਹਿਲਾਂ ਜੋਰ ਨਹੀਂ ਸੀਗਾ ਸੰਸਿਓ ਭਈ ਹਰ ਇੱਕ ਬੱਚਾ ਪਾਰਟਿਸਿਪੇਟ ਕਰੇ ਤੇ ਹਰ ਇੱਕ ਬੱਚੇ ਦੀ ਆਪਣੀ ਕੁਆਲਿਟੀਆਂ ਹੋਣੀਆਂ ਨੇ ਉਹ ਚੀਜ਼ ਉਹ ਸ਼ੋ ਕਰੇ ਆਪਣੀ ਕ੍ਰੀਏਸ਼ਨ ਵੀ ਸ ਆਪਣੀ ਪੇਂਟਿੰਗ ਦੇ ਵਿੱਚ ਆਪਣੇ ਰਾਈਟਅਪ ਦੇ ਵੀ ਸਾਰਾ ਕਰੇਗੇ ਕਿਵੇਂ ਦੇਖਦੇ ਹਾਂ ਅੱਜ ਬੱਚਿਆਂ ਦਾ ਸਮਰ ਕੈਂਪ ਦੇ ਵਿੱਚ ਲਾਸਟ ਰੰਸ ਹੈ ਔਰ ਕਬੱਡੀ ਦਾ ਦਾਦ ਦੇ ਵਿੱਚ ਜਿਹੜੇ ਬੱਚੇ ਐ ਉਹ ਅੱਜ ਖੁਸ਼ ਹੋ ਕੇ ਗਏ ਐ ਐਕਚੁਅਲੀ ਜਦੋਂ ਤੋਂ ਅਸੀਂ ਸ਼ੁਰੂ ਹੋਇਆ ਹੈ 5 ਦਿਨ ਦਾ ਇਹ ਪ੍ਰੋਗਰਾਮ ਸੀਗਾ ਫਰਸਟ ਡੇ ਤੋਂ ਲੈ ਕੇ ਅਜ लास्ट ਡੇ ਤੱਕ ਨਾ ਇੱਕ ਵਿਜ਼ੀਬਲ ਚੇਂਜ ਸੀਗਾ ਜਦੋਂ ਪਹਿਲੇ ਦਿਨ ਬੱਚੇ ਆਏ ਨਾ ਆਪਸ ਵਿੱਚ ਜਿਵੇਂ ਫਾਈਟ ਕਰ ਰਹੇ ਸੀ ਸ਼ੇਅਰ ਨਹੀਂ ਕਰ ਰਹੇ ਸੀ ਜੋ ਸਾਡੇ ਸੈਸ਼ਨ ਸੀਗੇ ਦੇ ਵਰ ਫੋਰਗਿਵਨੈਸ ਸ਼ੇਅਰਿੰਗ ਵਨ ਛਕਣਾ ਤੇ ਅੱਜ ਬੱਚੇ ਐਕਚੁਅਲੀ ਜੋ ਕ્રાਫਟਵਰਕ ਹੋ ਰਿਹਾ ਸੀਗਾ ਉਹਦੇ ਵਿੱਚ ਆਪਸ ਵਿੱਚ ਉਹ ਸ਼ੇਅਰ ਕਰ ਰਹੇ ਸੀ ਤੇ ਦਿਖ ਰਿਹਾ ਸੀ ਕਿ ਜੋ ਬੱਚਿਆਂ ਨੇ ਸਿੱਖਿਆ ਹੈ ਨਾ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇੱਕ ਖੁਸ਼ੀ ਵਾਲੀ ਫੀਲਿੰਗ ਆਉਂਦੀ ਹੈ ਕਿ ਵੀ ਬੱਚੇ ਕਰ ਰਹੇ ਹੈ ਬੱਚੇ ਸਮਝ ਰਹੇ ਹੈ ਆਮ ਤੌਰ ਤੇ ਵੀ ਦੇਖਿਆ ਗਿਆ ਬੱਚੇ ਕਿ ਕਈ ਵਾਰੀ ਨਿਰਾਸ਼ਾ ਹੁੰਦੀ ਹੈ ਕਿ ਮੇਰੇ ਨੰਬਰ ਘਟਾਏ ਜਾਂ ਮੈਂ ਆ ਕਰ ਨਹੀਂ ਪਾਇਆ ਉਹ ਇੱਕ ਦੂਜੇ ਦੇਖ ਕੇ ਨਵਦੇ ਹੈ ਕਿ ਵੀ ਮੈਂ ਵੀ ਸਿੱਖਾਂ ਜੀ ਉਹਨੇ ਵਧੀਆ ਕੀਤਾ ਤੇ ਮੈਂ ਵੀ ਕੋਸ਼ਿਸ਼ ਕਰਾਂ ਕਿ ਉਹ ਮੈਨੂੰ ਸਿਖਾਏ ਉਹ ਚੀਜ਼ ਅੱਜ ਦੇਖਣ ਨੂੰ ਮਿਲ ਰਹੀ ਸੀ ਕਿ ਬੱਚੇ ਆਪਸ ਵਿੱਚ ਤੇ ਦੱਸ ਰਹੇ ਸੀ ਕਿ ਬੱਸ ਇਹ ਕਰ ਰਹੇ ਆ ਦੇਖ ਫ ਜ਼ਿਆਦਾਤਰ ਜਿਹੜੇ ਸਮਰ ਕੈਂਪਸ ਕਰਵਾਏ ਜਾਂਦੇ ਨੇ ਅੱਜ ਜੇ ਤੁਸੀਂ ਦੇਖਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਗੁਰੂ ਸਾਹਿਬ ਦੀ ਹਜ਼ੂਰੀ ਦੇ ਅਕਚੁਅਲੀ ਜੋ ਸਕੂਲ ਜੋ ਬਾਕੀ ਸਮਰ ਕੈਂਪਸ ਔਰ ਸਾਡੇ ਸਮਰ ਕੈਂਪਸ ਨੇ ਨਾ ਉਹ ਆਪਸ ਵਿੱਚ ਕੋਈ ਫਰਕ ਨਹੀਂ ਹੈ ਉਹਨਾਂ ਦੇ ਲੈਵਲ ਦਾ ਹੀ ਹੈ ਉੱਥੇ ਜਿਵੇਂ ਡਿਫਰੈਂਟ ਐਕਟੀਵਿਟੀਜ਼ ਕਰਾਉਂਦੇ ਅਸੀਂ ਵੀ ਪੂਰੀ ਸਾਰੀ ਵੀਡੀਓ ਵਾਚਿੰਗ ਸਾਖੀ ਟਾਈਮ ਉਸ 스토리 ਟਾਈਮ ਹੁੰਦਾ ਹੈ ਅਸੀਂ ਸਾਡੇ ਗੁਰੂ ਇਤਿਹਾਸ ਦਾ ਸਾਖੀ ਟਾਈਮ ਹੋ ਸੀਗਾ ਤੇ ਨਾਲ ਜਿਵੇਂ ਡਿਸਕਸ਼ਨ ਐਂਡ ਗੇਮਸ ਤੇ ਫੋਕਸ ਸੀਗਾ ਤਾਂ ਕਿ ਬੱਚੇ ਉਹ ਗੇਮਸ ਖੇਲ ਕੇ ਰੀਅਲ ਲਾਈਫ ਵਿੱਚ ਉਹਨੂੰ ਇੰਪਲੀਮੈਂਟ ਕਰੇ बैंकवेट हॉल की विशाल संग्रह अब आपके गो पर डॉट कॉम आरोप गोल्ड लाख फाइव लैख और बेनिफिट मिलेगा वर्थ टेन लाख रूपीज का जहाँ पर वेज एंड नॉन वेज फंक्शन के लिए दो सौ लोगो के लिए बैंकवेट हॉल अवेलेबल है और साथ ही यहाँ ट्वेंटी रूम्स एब्सोल्यूटली फ्री स्विमिंग पूल एक्सेस थ्री इयर्स के लिए थर्टी फाइव परसेंट डिस्काउंट फूड और बेवरेजेस के ऊपर 25 स्पा एंड बॉडी मसाज फ्री थ्री के लिए इतना ही नहीं वन ब्राइडल मेकअप बाय हेयर मॉडल टाउन एवं टेन पार्टी मेकअप एब्सोल्युटली फ्री मिलेगा इसके अलावा दो दुबई टिकट्स एब्सोल्युटली फ्री पर मिलेगा आज ही संपर्क कीजिए गो से डॉट कॉम ऐसी सिक्स टू थ्री नाइन डबल जीरो जीरो सिक्स थ्री टू इस नंबर आरोप